ਲਓ ਜੀ, ਕਿੰਨੇ ਵਧੀਆ ਡਿਜ਼ਾਈਨ ਆਏ ਆ। ਦੇਖੋ ਜੀ, ਲੁੱਕ ਕਿੰਨੀ ਚੈੱਕ ਕਰੋ, ਨੈਕ ਦਾ ਸਟਾਈਲ ਦਾ ਚੈੱਕ ਕਰੋ, ਕਿੰਨਾ ਸੋਹਣਾ ਨੈਕ ਬਣਿਆ ਹੋਇਆ, ਪੈਨਲ ਵਰਕ ਆ ਗਿਆ। ਬਾਹਾਂ ਤੇ ਵੀ ਦੇਖੋ ਕਢਾਈ, ਬਾਹਾਂ ਤੇ ਮੋਰ ਬਣਾਇਆ ਜੀ, ਕਿੰਨਾ ਸੋਹਣਾ ਮੋਰ ਬਣਿਆ ਹੋਇਆ। ਇਦਾਂ ਬਾਜੂ ਬਣੀ ਹੋਈ ਹੈ, ਆਹ ਸੈਕਿੰਡ ਬਾਜੂ ਬਣੀ ਹੋਈ ਹੈ। ਆਹ ਦੇਖੋ ਜੀ ਫਰੰਟ ਦਾ ਘੇਰਾ, ਪਹਿਲਾਂ ਤੁਹਾਨੂੰ ਘੇਰਾ ਦਿਖਾਉਂਦੇ ਆ, ਘੇਰਾ ਕਿੰਨਾ ਵਧੀਆ ਬਣਿਆ ਹੋਇਆ। ਦੇਖੋ ਘੇਰੇ ਦੀ ਲੁੱਕ ਚੈੱਕ ਕਰੋ ਕਿੰਨਾ ਸੋਹਣਾ। ਨਾਲ ਆਹ ਦੇਖੋ ਜੀ ਮੋਰ ਬਣੇ ਆ ਦੋ ਪੱਲਿਆਂ ਤੇ, ਇਦਾਂ ਪੈਨਲ ਬਣਿਆ। ਨੈਕ ਦਾ ਸਟਾਈਲ ਦੇਖੋ, ਚੌਰਸ ਨੈਕ ਬਣਾਇਆ, ਕਿੰਨਾ ਵਧੀਆ ਡਿਜ਼ਾਈਨ ਹੈ। ਘੇਰਾ ਵੀ ਬਹੁਤ ਸੋਹਣਾ ਹੈ। ਆਹ ਦੇਖੋ ਜੀ, ਮੇਰੀਆਂ ਭੈਣਾਂ ਮੰਗਦੀਆਂ ਸੀ ਸਲਵਾਰ ਦੇ ਪੌਂਚੇ ਤੇ ਕਢਾਈ। ਆਹ ਦੇਖੋ ਜੀ, ਆਹ ਭੈਣਾਂ ਲਈ ਤੋਹਫੇ ਲੈ ਕੇ ਆਂਦੇ ਜੀ, ਬਾਹਾਂ ਵਾਲੇ ਕਢਾਈ, ਸਲਵਾਰ ਤੇ ਵੀ ਕਢਾਈ। ਦੇਖੋ ਕਲਰ ਕੰਬੀਨੇਸ਼ਨ ਕਿੰਨੇ ਪਿਆਰੇ ਆਏ ਆ। ਆਹ ਦੇਖੋ ਜੀ ਕਿੰਨਾ ਸੋਹਣਾ ਸੂਟ ਆਇਆ, ਦੇਖੋ ਲੁੱਕ ਬੜੀ ਵਧੀਆ ਆਈ ਹੈ। ਮੈਂ ਕਹਿੰਦਾ ਜੀ ਸੂਟ ਚੜ੍ਹਦੀ ਕਲਾ 'ਚ ਰਹੂਗਾ ਜੀ, ਜਿੱਥੇ ਪਾਉਂਗੇ ਨਾ ਤੇ ਵਾਹ ਵਾਹ ਹੋ ਜਾਣੀ ਹੈ। ਇੰਨੇ ਸੋਹਣੇ ਸੂਟ ਆ, ਪੈਨਲ ਵਰਕ ਬਣਿਆ, ਘੇਰਾ ਬਣਿਆ, ਬਾਹਾਂ ਬਣੀਆਂ, ਹਰ ਇੱਕ ਚੀਜ਼ ਤੁਹਾਨੂੰ ਵਧੀਆ ਮਿਲੇਗੀ ਜੀ। ਨਾਲ ਇਦਾਂ ਜਿਹੜੀ ਸ਼ਰਟ ਲੱਗੀ ਹੈ ਨਾ, ਉਸੇ ਨਾਲ ਦਾ ਹੀ ਦੁਪੱਟਾ। ਦੁਪੱਟੇ ਦੇ ਵੀ ਆਹ ਦੇਖੋ, ਸਿੱਧਾ ਸਿੱਧਾ ਦੁਪੱਟਾ ਨਹੀਂ ਬਣਾਇਆ, ਬੜਾ ਵਧੀਆ ਦੁਪੱਟਾ ਬਣਾਇਆ ਲੈਸਾਂ ਦੇ ਨਾਲ। ਦੇਖੋ ਪੂਰੀਆਂ ਲੈਸਾਂ ਦੇ ਨਾਲ ਚਮ ਚਮ ਕਰਦਾ ਦੁਪੱਟਾ, ਚਾਰੋਂ ਪਾਸੇ ਇਹਦਾ ਦੁਪੱਟੇ ਤੇ ਬਾਰਡਰ ਲੱਗਾ ਹੋਇਆ ਹੈ ਆਪਣਾ। ਅੱਜ ਕੱਲ੍ਹ ਗੁੰਝਲ ਵਾਲੀ ਲੈਸ ਇਹਨੂੰ ਕਹਿੰਦੇ ਆ, ਬਹੁਤ ਹੀ ਸੋਹਣਾ ਚਮ ਚੜੇਕ ਵਾਲੀ ਲੈਸ ਬੜੀ ਸੋਹਣੀ ਲੱਗੀ ਹੈ ਜੀ। ਇਦਾਂ ਫਰੰਟ ਦੇ ਸਟਾਈਲ ਕਿੰਨਾ ਸੋਹਣਾ, ਨੈਕ ਦਾ ਸਟਾਈਲ ਤੁਸੀਂ ਦੇਖ ਹੀ ਲਿਆ, ਤੁਹਾਨੂੰ ਦਿਖਾਇਆ ਚੌਰਸ ਨੈਕ ਬਣਿਆ ਹੋਇਆ। ਆਹ ਦੇਖੋ ਬਾਹਾਂ ਬਣੀਆਂ ਹੋਈਆਂ, ਦੇਖੋ ਬਾਹਾਂ ਬਣੀਆਂ ਹੋਈਆਂ, ਘੇਰਾ ਬਣਿਆ ਹੋਇਆ, ਬਹੁਤ ਹੀ ਵਧੀਆ ਸੂਟ ਬਣਿਆ ਹੋਇਆ ਜੀ। ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਇੰਨੇ ਦੇ ਵਿੱਚ ਕਿਸੇ ਬੁਟੀਕ ਵਾਲੇ ਨੇ ਕਢਾਈ ਨਹੀਂ ਕਰਕੇ ਦੇਣੀ ਜਿੰਨੇ 'ਚ ਅਸੀਂ ਤੁਹਾਨੂੰ ਸੂਟ ਦੇਣਾ, ਸਿਰਫ ਤੇ ਸਿਰਫ ਤਰਵੰਜਾ ਸੌ ਰੁਪਏ, ਪੰਜ ਹਜ਼ਾਰ ਤਿੰਨ ਸੌ ਰੁਪਏ ਰੇਂਜ ਦੀ। ਬਹੁਤ ਵਧੀਆ ਸੂਟ ਹੈ, ਦੁਪੱਟਾ ਬੜਾ ਵਧੀਆ ਬਣਿਆ ਤੇ ਇਹਦੇ ਤੇ ਕਢਾਈ ਬੜੀ ਸੋਹਣੀ ਕੀਤੀ ਹੋਈ ਹੈ, ਸਿਰਫ ਪੰਜ ਹਜ਼ਾਰ ਤਿੰਨ ਸੌ ਰੁਪਏ 'ਚ ਜੀ।